ਹਲਕਾ ਪੰਜਾਬ ਟੀਵੀ ਵਿੱਚ ਤੁਹਾਡਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਵਿਬ ਟੀਵੀ ਨਿਊਜ਼ ਚੈਨਲ ਹਲਕਾ ਪੰਜਾਬ ਟੀਵੀ ਤੇ ਮੈਂ ਹਾਂ ਤੁਹਾਡਾ ਰਾਜ ਕੁਮਾਰ ਅਰੋੜਾ ਨਜ਼ਾਰਾ ਅਜਿਹੇ ਵਿਆਹ ਦੇਖੇ ਹੋਣਗੇ ਪਰ ਜਿਸ ਵਿਆਹ ਦਾ ਨਜ਼ਾਰਾ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਹ ਤੁਹਾਨੂੰ ਨਾ ਸਿਰਫ ਰੋਮਾਂਚਿਤ ਕਰ ਦੇਵੇਗਾ ਸਗੋਂ ਇਹਨਾਂ ਨੂੰ ਵੇਖ ਕੇ ਸਾਨੂੰ ਸਭ ਨੂੰ ਕਾਫੀ ਕੁਝ ਸਿੱਖਣ ਨੂੰ ਵੀ ਮਿਲੇਗਾ ਜੀ ਹਾਂ ਇਹ ਵਿਆਹ ਬਹੁਤ ਖਾਸ ਹੈ ਕਿਉਂਕਿ ਵਿਆਹ ਕਰਨ ਵਾਲੇ ਲੜਕਾ ਅਤੇ ਲੜਕੀ ਦੋਵੇਂ ਹੀ ਨੇਤਰਹੀਨ ਨੇ ਅਤੇ ਉਸ ਨਾਲੋਂ ਵੀ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਲਵ ਮੈਰਿਜ ਹੈ ਰੋਮੀ ਅਤੇ ਸਾਨਿਆ ਦੇ ਪਿਆਰ ਦਾ سلسلہ ਸ਼ੁਰੂ ਹੋਇਆ 뮤직 ਵਿੱਚ ਬੀ ਐਟ ਦੀ ਸਿੱਖਿਆ ਦੇ ਦੌਰਾਨ ਦੋਵੇਂ ਇੱਕ ਦੂਜੇ ਨਾਲ ਗੁਰੂ ਨਾਨਕ ਦੇਵ ਵਿਸ਼ਵਵਿਦਿਆਲੇ ਵਿੱਚ ਮਿਲੇ ਅਤੇ ਇੱਕ ਦੂਜੇ ਨੂੰ ਦਿਲ ਦੇ ਬੈਠੇ ਇਸ ਤੋਂ ਬਾਅਦ ਸ਼ੁਰੂ ਹੋਇਆ ਦੋਹਾਂ ਪਰਿਵਾਰਾਂ ਵਿੱਚ ਆਪਸੀ ਮੇਲ ਮਿਲਾਪ ਦਾ سلسلہ ਅੰਤਰ ਜਾਤੀ ਹੋਣ ਦੇ ਬਾਵਜੂਦ ਦੋਵਾਂ ਨੇ ਇੱਕ ਦੂਜੇ ਨੂੰ ਆਪਣੇ ਆਪ ਲਈ ਚੁਣਿਆ ਅਤੇ ਆਪਣੇ ਫੈਸਲੇ ਅਤੇ ਪਿਆਰ ਦੇ ਪ੍ਰਤੀ ਨਤੀਜਾ ਤੁਸੀਂ ਸਭ ਦੇਖ ਰਹੇ ਹੋ ਦਰਸਲ ਸਾਨਿਆ ਜਨਮ ਤੋਂ ਹੀ ਨੇਤਰਹੀਨ ਹੈ ਜਦਕਿ ਰੋਮੀ ਦੀ ਨਜ਼ਰ 8 ਸਾਲ ਦੀ ਉਮਰ ਵਿੱਚ ਕਿਸੇ ਰੋਗ ਕਾਰਨ ਜਾਂਦੀ ਰਹੀ ਪਰ ਦੋਨਾਂ ਨੇ ਹੌਸਲਾ ਨਾ ਛੱਡਿਆ ਅਤੇ ਆਪਣੇ ਬਿਹਤਰ ਭਵਿੱਖ ਲਈ ਸਿੱਖਿਆ ਦਾ ਰਸਤਾ ਚੁਣਿਆ ਦੋਹਾਂ ਨੇ 뮤직 ਵਿੱਚ ਐਮਏ ਕੀਤਾ ਹੋਇਆ ਅਤੇ ਦੋਵੇਂ ਸਰਕਾਰੀ ਨੌਕਰੀ ਕਰਦੇ ਨੇ ਵਿਆਹ ਤੋਂ ਬਾਅਦ ਸਾਨਿਆ ਨੇ ਕਿਹਾ ਕਿ ਹਰ ਪਿਤਾ ਦੀ ਇੱਕ ਇੱਛਾ ਹੁੰਦੀ ਹੈ ਕਿ ਉਸਦੀ ਧੀ ਕਿਸੇ ਚੰਗੇ ਇਨਸਾਨ ਨਾਲ ਵਿਆਹ ਕਰੇ मेरे माता पिता भी मेरा विषय एंसाना अजिहा इस मैं यही कहना चाहूंगी कि मेरी स्टार्टिंग से यही सोच थी कि मैं किसी ब्लाइंड से मैरिज करू मेरे पापा ही इज वेरी नाइस पर्सन लेकिन हर पेरेंट्स अपने बच्चे के लिए पॉजिटिव ही सोचते हैं वो चाहते थे कि मैं नॉर्मल से करू मैरिज लेकिन

ਔਰ ਮਿਊਜ਼ਿਕ ਦੇ ਫੀਲਡ ਵਿੱਚ ਕੰਮ ਕਰਦੇ ਸੀ ਸਟੱਡੀ ਕਰਦੇ ਸੀ ਇਕੱਠੇ ਖਾਲਸਾ ਕਾਲਜ ਬੀਐਡ ਅਸੀਂ ਕਰਦੇ ਸੀ ਇਕੱਠੇ ਉਦੋਂ ਤੋਂ ਇੱਕ ਦੂਸਰੇ ਦੀਆਂ ਫੀਲਿੰਗਸ ਨੂੰ ਸਮਝਿਆ ਇੱਕ ਦੂਜੇ ਦਾ ਨੇਚਰ ਕਰੈਕਟਰ ਸਭ ਕੁਝ ਅੱਛਾ ਲੱਗਾ ਤੇ ਇਸ ਕਰਕੇ ਅਸੀਂ ਇੱਕ ਦੂਸਰੇ ਨੂੰ ਸਿਲੈਕਟ ਕੀਤਾ ਔਰ ਸਾਡੇ ਪੇਰੈਂਟਸ ਨੇ ਵੀ ਇਸ ਚੀਜ਼ ਦੀ ਪਰਮਿਸ਼ਨ ਦਿੱਤੀ ਔਰ ਅੱਜ ਅਸੀਂ ਮੈਰਿਡਾ ਤੇ ਬਹੁਤ ਖੁਸ਼ ਹਾਂ ਸਰੀਰਕ ਕਮੀ ਦੇ ਬਾਵਜੂਦ ਹੌਸਲਾ ਬੁਲੰਦ ਅਤੇ ਸਮਾਜ ਲਈ ਇੱਕ ਮਿਸਾਲ ਬਣਨ ਵਾਲੇ ਇਸ ਜੋੜੇ ਨੂੰ ਜਗ ਬਾਣੀ ਸਲਾਮ ਕਰਦਾ ਹੈ ਇਹ ਜੋੜਾ ਸਰੀਰਕ ਖਿੱਚ ਦੇ ਪਿੱਛੇ ਪਾਜ ਰਿਹਾ ਹੈ ਅੱਜ ਕੱਲ ਦੇ ਉਸ ਜਵਾਨ ਵਰਗ ਲਈ ਮਿਸਾਲ ਹੈ ਜੋ ਸੁੰਦਰ ਚਿਹਰੇ ਵਿੱਚ ਹੀ ਪਿਆਰ ਨੂੰ ਲੱਭਦਾ ਰਹਿੰਦਾ ਹੈ ਸਾਡੀ ਇਹ ਦੁਆ ਹੈ ਕਿ ਇਸ ਜੋੜੇ ਨੂੰ ਛੇਤੀ ਤੋਂ ਛੇਤੀ ਕਿਸੇ ਆਈ ਬੈਂਕ ਵੱਲੋਂ ਅੱਖਾਂ ਮਿਲ ਜਾਣ ਅਤੇ ਇਹ ਆਮ ਇਨਸਾਨ ਦੇ ਰੂਪ ਵਿੱਚ ਆਪਣੀ ਬਾਕੀ ਦੀ ਜ਼ਿੰਦਗੀ ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ ਵੈਬ ਟੀਵੀ ਨਿਊਜ਼ ਚੈਨਲ ਵੈਲਕਮ ਪੰਜਾਬ ਟੀਵੀ ਡੋਟ ਇਨ